ਸਤਿ ਸ਼੍ਰੀ ਅਕਾਲ ਜੀ, Dainik Ujala ਟੀਵੀ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਮੈਂ ਅਸ਼ੋਕ ਹਿੱਬਾ। ਅੱਜ ਦੀ ਫਿਰ ਇੱਕ ਨਵੀਂ ਖਬਰ, ਨਵੀਂ ਕਾਹਦੀ, ਗੱਲਾਂ ਵੈਸੇ ਸਾਰੀਆਂ ਪੁਰਾਣੀਆਂ ਹੋ ਗਈਆਂ। ਹਰ ਰੋਜ਼ ਉਹ ਇੱਕੋ ਗੱਲ ਜਿਹੜੀ ਹੈ ਨਵੀਂ ਬਣ ਜਾਂਦੀ, ਨਵੀਂ ਗੱਲ ਪੁਰਾਣੀ ਬਣ ਜਾਂਦੀ ਆ। ਤੇ ਅੱਜ ਹੁਣ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੀ ਵਿਧਾਇਕ ਅਨਮੋਲ ਗਗਨ ਮਾਨ, ਜਿਹਨੇ ਕਿ ਪਿਛਲੇ ਦਿਨੀ ਸਾਰਿਆਂ ਨੂੰ ਪਤਾ ਕਿ ਅਸਤੀਫਾ ਦਿੱਤਾ ਸੀ ਤੇ ਬੜੀ ਭਾਵੁਕ ਹੋਈ ਸੀ, ਜਜ਼ਬਾਤੀ ਹੋ ਗਈ ਸੀ ਕਿ ਪਤਾ ਨਹੀਂ ਅੰਦਰੋਂ ਕਿਹੜਾ ਕੋਈ ਇਹੋ ਜਿਹਾ ਬਹੁਤ ਵੱਡਾ ਝਟਕਾ ਲੱਗਾ ਸੀ, ਦੁੱਖ ਲੱਗਾ ਸੀ, ਜਿਹਦੇ ਕਰਕੇ ਜਿਹੜਾ ਕਿ ਸਾਢੇ ਤਿੰਨ ਸਾਲ ਅਨਮੋਲ ਗਗਨ ਮਾਨ ਨੇ ਅੰਦਰੋਂ ਅੰਦਰ ਜਿਹੜਾ ਸਹਿਣ ਕੀਤਾ। ਸਹਿਣ ਕਰਨ ਤੋਂ ਬਾਅਦ ਕਹਿੰਦੇ ਕਿ ਜਦੋਂ ਇੱਕ ਵਾਰੀ ਅੰਦਰ ਗੁਬਾਰ ਜ਼ਿਆਦਾ ਜਦੋਂ ਹੋ ਜਾਂਦਾ, ਫਿਰ ਕਿਤੇ ਨਾ ਕਿਤੇ ਫਟ ਜਾਂਦਾ। ਪਰ ਹੁਣ ਆ ਕੇ ਉਹਦੇ ਕੋਲ ਕੁਝ ਗੱਲਾਂ ਸਹਿਣ ਨਹੀਂ ਸੀ ਹੋਈਆਂ ਤੇ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ। ਅਸਤੀਫਾ ਦੇ ਦਿੱਤਾ ਤੇ ਉਧਰੋਂ ਪਾਰਟੀ ਵੱਲੋਂ ਅਨਮੋਲ ਗਗਨ ਮਾਨ ਦਾ ਅਸਤੀਫਾ ਜਿਹੜਾ ਮਨਜ਼ੂਰ ਨਹੀਂ ਕੀਤਾ ਗਿਆ ਤੇ ਕਿਤੇ ਨਾ ਕਿਤੇ ਪਾਰਟੀ ਨੂੰ ਵੀ ਲੱਗਦਾ ਸੀ ਕਿ ਸਾਡੇ ਪਾਰਟੀ ਦਾ ਵਧੀਆ ਕੈਂਡੀਡੇਟ ਆ, ਲੋਕ ਇਹਨਾਂ ਨਾਲ ਜੁੜੇ ਹੋਏ ਨੇ ਤੇ ਅਗਰ ਇਹ ਇੱਧਰ ਉੱਧਰ ਚਲੇ ਗਏ ਤਾਂ ਸਾਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਹੋ ਸਕਦਾ ਹੈ ਕਿ ਇਸ ਹਲਕੇ ਦੇ ਵਿੱਚ ਜਿਹੜੀ ਆ ਮਿਹਨਤ ਦੁਬਾਰਾ ਬਹੁਤ ਜ਼ਿਆਦਾ ਕਰਨੀ ਪਏਗੀ। ਵਿਚਾਰ ਸੀ ਆਮ ਆਦਮੀ ਪਾਰਟੀ ਦਾ, ਗੱਲਾਂ ਦਬਾਈਆਂ ਗਈਆਂ ਨੇ। ਅਨਮੋਲ ਗਗਨ ਮਾਨ ਨੂੰ ਲੱਗਦਾ ਸੀ ਕਿ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਸ਼ਾਇਦ ਅਨਮੋਲ ਗਗਨ ਮਾਨ ਨੂੰ ਜਿਹੜੀ ਟਿਕਟ ਆ ਨਾ ਦਿੱਤੀ ਜਾਵੇ, ਇਹਨਾਂ ਦੀ ਜਗ੍ਹਾ ਤੇ ਕੋਈ ਦੂਜੀ ਪਾਰਟੀ ਤੋਂ ਜਿਹੜਾ ਕੈਂਡੀਡੇਟ ਆ ਲਿਆ ਕੇ ਖੜਾ ਕੀਤਾ ਜਾਵੇ ਤੇ ਉਹਨਾਂ ਨੂੰ ਟਿਕਟ ਦਿੱਤੀ ਜਾਵੇ। ਸ਼ਾਇਦ ਹੋ ਸਕਦਾ ਕਿ ਇਹ ਜਿਹੜਾ ਅੰਦਰ ਅਨਮੋਲ ਗਗਨ ਮਾਨ ਦੇ ਦਿਮਾਗ ਵਿੱਚ ਚੱਲ ਰਿਹਾ ਸੀ। ਤਾਂ ਬਹੁਤ ਵੱਡੇ ਸ਼ਬਦਾਂ ਦੇ ਵਿੱਚ ਅਨਮੋਲ ਗਗਨ ਮਾਨ ਨੇ ਕਿਹਾ ਸੀ ਕਿ ਮੈਂ ਪਾਰਟੀ ਤੋਂ ਅਸਤੀਫਾ ਵੀ ਦੇ ਦਿੱਤਾ ਹੈ ਤੇ ਰਾਜਨੀਤੀ ਤੋਂ ਵੀ ਤਿਆਗ ਦੇ ਦਿੱਤਾ ਕਿ ਮੈਂ ਰਾਜਨੀਤੀ ਦੇ ਵਿੱਚ ਜਿਹੜਾ ਕਿ ਦੁਬਾਰਾ ਸਫ਼ਰ ਨਹੀਂ ਕਰਾਂਗੀ। ਜਿਵੇਂ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਦੱਸਿਆ ਸੀ ਕਿ ਨੇਤਾ ਤੇ ਅਭਿਨੇਤਾ ਦੋ ਸਵਾਦ ਇਦਾਂ ਦੇ ਨੇ ਕਿ ਖਤਮ ਨਹੀਂ ਹੁੰਦੇ, ਦਬਾਏ ਜਾ ਸਕਦੇ ਨੇ। ਜੇ ਅਸੀਂ ਕਹੀਏ ਕਿ ਕਲਾਕਾਰ ਜਾਂ ਰਾਜਨੀਤੀ ਲੋਕ ਇਸ ਆਪਣੀ ਕਲਾ ਨੂੰ ਦਬਾ ਦੇਣ, ਦਬਾ ਸਕਦੇ ਨੇ, ਖਤਮ ਨਹੀਂ ਕਰ ਸਕਦੇ। ਮੈਂ ਜਿਹੜੀ ਗੱਲ ਕਹੀ ਸੀ ਉਹ ਗੱਲ ਮੇਰੀ, ਮੈਂ ਸੋਚਿਆ ਸੀ ਸ਼ਾਇਦ ਡੇਢ ਦੋ ਸਾਲ ਬਾਅਦ, ਜਿਹੜੀ ਡੇਢ ਸਾਲ ਬਾਅਦ ਸੱਚ ਹੋਵੇਗੀ, ਪਰ ਜਲਦੀ ਹੀ ਸੱਚ ਹੋ ਗਈ। ਤੇ ਆਪਣੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਆ ਕੇ ਆਪਣੀ ਭੈਣ ਅਨਮੋਲ ਗਗਨ ਮਾਨ, ਕਿਉਂਕਿ ਕਹਿੰਦੇ ਕਿ ਅਨਮੋਲ ਆਪਣੇ ਗਗਨ ਮਾਨ ਜਿਹੜੀ ਆ ਉਹਦੀ ਭੈਣ ਬਣੀ ਆ ਆਪਣੇ ਅਮਨ ਅਰੋੜਾ ਦੀ, ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਆ, ਉਹਨਾਂ ਨੇ ਆ ਕੇ ਅਨਮੋਲ ਗਗਨ ਮਾਨ ਨੂੰ ਮਨਾਇਆ ਤੇ ਬੰਦ ਕਮਰੇ ਵਿੱਚ ਗੱਲਾਂ ਬਾਤਾਂ ਕੀਤੀਆਂ। ਕੀ ਕਿਹਾ, ਕਿਹੜੇ ਲਾਲਚ ਦਿੱਤੇ, ਕੀ ਹੌਸਲਾ ਦਿੱਤਾ, ਜਿਹਦੇ ਨਾਲ ਦੁਬਾਰਾ ਅਨਮੋਲ ਗਗਨ ਮਾਨ ਜਿਹੜੀ ਆ ਪਾਰਟੀ ਦੇ ਵਿੱਚ ਉਹਦੀ ਆਪਣੇ ਘਰ ਦੇ ਵਿੱਚ ਦੁਬਾਰਾ ਵਾਪਸੀ ਹੋ ਗਈ ਹੈ। ਹੁਣ ਵੇਖਣਾ ਕਿ ਅਨਮੋਲ ਗਗਨ ਮਾਨ ਦੀ ਜਿਹੜੀ ਵਾਪਸੀ ਆ ਇਹ ਡੇਢ ਸਾਲ ਜਿਹੜੇ ਹੁਣ ਬਾਕੀ ਰਹਿ ਗਏ ਨੇ, ਤਦ ਤੱਕ ਰਹਿੰਦੀ ਹੈ ਜਾਂ ਫਿਰ ਵਿੱਚ ਕੋਈ ਨਾ ਕੋਈ ਫਿਰ ਦੁਬਾਰਾ ਹੇਰ ਫੇਰ ਹੁੰਦਾ ਹੈ ਕਿ ਅਨਮੋਲ ਗਗਨ ਮਾਨ ਸ਼ਾਇਦ ਕਹਿੰਦੇ ਕਿ ਹੌਸਲਾ ਦਿੱਤਾ ਗਿਆ, ਵੈਸੇ ਕੀ ਲਾਲਚ ਦਿੱਤਾ ਗਿਆ ਜਿਹਦੇ ਕਰਕੇ ਅਨਮੋਲ ਗਗਨ ਮਾਨ ਨੇ ਦੁਬਾਰਾ ਪਾਰਟੀ ਵਿੱਚ ਆਪਣੇ ਘਰ ਦੁਬਾਰਾ ਵਾਪਸੀ ਕਰ ਲਈ ਹੈ। ਤੇ ਫਿਰ ਮਿਲਾਂਗੇ ਕੁਛ ਇੱਕ ਨਵੀਂ ਤੇ ਵੱਡੀ ਖਬਰ ਲੈ ਕੇ, ਕਿਉਂ ਖਬਰਾਂ ਚੱਲਦੀਆਂ ਰਹਿਣੀਆਂ ਨੇ, ਨਵੀਆਂ ਨਵੀਆਂ ਪਾਰਟੀਆਂ ਦੇ ਵਿੱਚ ਜਿਹੜੇ ਵਿਚਾਰ ਵਟਾਂਦਰਾ ਹੁੰਦਾ ਰਹਿਣਾ। ਆਮ ਆਦਮੀ ਪਾਰਟੀ ਦਾ ਤਕਰੀਬਨ ਸਾਢੇ ਤਿੰਨ ਸਾਲਾਂ ਤੋਂ ਚੱਲਦਾ ਹੀ ਆ ਰਿਹਾ ਇੱਦਾਂ ਦਾ। ਤੇ ਫਿਰ ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਖਬਰ ਦੇ ਨਾਲ, ਅਨਮੋਲ ਗਗਨ ਦੀ ਕੋਈ ਨਵੀਂ ਖਬਰ ਲੈ ਕੇ। ਤਦ ਤੱਕ ਲਈ ਸ਼ੋਕੀ ਬਣ ਦਿਓ ਆਗਿਆ। ਸਤਿ ਸ਼੍ਰੀ ਅਕਾਲ।